ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੀੜ ਰਾਊਕੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ ਹੈ। ਬੀੜ ਬੱਧਨੀ, ਰਾਊਕੇ ਕਲਾਂ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਤੁਹਾਨੂੰ ਦੋ ਗਾਵਾਂ ਦਿਖਾਊਂਗਾ ਤੇ ਦੋ ਮੱਝਾਂ ਵਾਲੇ ਪੱਖ ਤੋਂ ਜਾਨਵਰ ਦਿਖਾਉਣੇ, ਜਿਹਦੇ 'ਚ ਇੱਕ ਝੋਟੀ ਬਾਈ ਦੀ ਆਪਦੀ ਹੋਮ ਬਰੀਡ ਹੈ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ, ਤੇ ਇੱਕ ਮੱਝ ਜਿਹੜੀ ਉਹ ਗੱਭਣ ਹੈ, ਸੂਣ ਦੇ ਨੇੜ ਹੈ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਆ ਕੇ ਦੇਖਿਆ ਕਰੋ, ਆਪਦੀ ਸਮਝ ਨਾਲ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸੂਈਆਂ ਸਵਾਈਆਂ ਗਾਵਾਂ ਦੇ ਵਿੱਚੋਂ ਇੱਕ ਇਹ ਵੈੜ ਵੀ ਜਿਹੜੀ ਵਿਕਰੀ ਵਾਸਤੇ ਹੈ, ਇਹ ਤੁਹਾਨੂੰ ਮੈਂ ਵੀਡੀਓ 'ਚ ਦਿਖਾਉਣੀ ਹੈ ਤੇ ਇਹਦੇ ਨਾਲ ਬੱਚਾ ਵੀ ਵੱਛੀ ਹੈ। ਸੋ ਤਾਜੀ ਸੂਈ ਵੀ ਇਹ ਗਾਂ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਇਸੇ ਤੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜੇ ਬਾਹਰ ਬੱਧੇ ਪਸ਼ੂ ਉਹ ਤੁਹਾਨੂੰ ਦਿਖਾਵਾਂਗੇ। ਆਓ ਮਿਲਦੇ ਹਾਂ ਬਾਈ ਨੂੰ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਗਾਵਾਂ ਵਿਕਰੀ ਚ ਆਈਆਂ ਹੋਈਆਂ?
ਹਾਂਜੀ ਬਾਈ ਜੀ।
ਕਿੰਨਵਾਂ ਸੂਆ ਸੂਪੀ ਬਾਈ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਇਹ?
ਇਹ ਕੱਲ ਵਾਲੀ ਰਾਤ ਦੀ ਸੂਈ ਵੀ ਹੈ ਜੀ।
ਤਾਜੀ ਬਿਲਕੁਲ ਸੂਈ ਵੀ ਹੈ।
ਹਾਂਜੀ।
ਕੀ ਰੇਟ ਰਹੂਗਾ ਬਾਈ?
ਇਹਦਾ 75,000 ਰੁਪਈਆ ਜੀ।
ਵੱਛੀ ਇਹਦੇ ਨਾਲ?
ਹਾਂਜੀ।
ਦੋਸਤੋ, ਕੱਲ ਵਾਲੀ ਰਾਤ ਸੂਈ, ਚੰਗੀ ਨਰੋਈ ਵੱਛੀ ਨੂੰ ਜਨਮ ਦਿੱਤਾ। ਤੋਰ ਦਈਏ ਬਾਈ?
ਹਾਂਜੀ।
ਕੱਲ ਵਾਲੀ ਰਾਤ ਹੀ ਸੂਈ ਆ ਦੋਸਤੋ ਤੇ ਅੱਜ ਇਹਦੀ ਵੀਡੀਓ ਬਣਾ ਰਹੇ ਆ ਜੇ, ਬਿਲਕੁਲ ਤਾਜੀ ਸੂਈ, ਬੌਲੇ ਦੇ ਵਿੱਚ ਇਹ ਵੈੜ। ਰੇਟ 75,000 ਹੈ। ਢਾਂਚਾ ਸੋਹਣਾ ਹੈ, ਬੱਚਾ ਵੱਛੀ ਹੈ। ਸਵੇਰ ਮਤਲਬ ਵੀਡੀਓ ਬਣਾ ਰਹੇ ਹਾਂ ਲਗਭਗ 12 ਵਜੇ ਦੇ ਆਸ-ਪਾਸ, ਉਸ ਹਿਸਾਬ ਤੇ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਿਓ। ਸ਼ਾਮ ਨੂੰ ਚੁਆਈ ਹੋਣੀ ਹੈ ਇਹ ਤੋਂ ਬਾਅਦ ਚ, ਹਜੇ ਭਰੂਗੀ ਕਰਮ ਵਾਲੀ ਸ਼ਾਮ ਹੁੰਦਿਆਂ ਹੁੰਦਿਆਂ। ਸੋ 75,000 ਚ ਇੱਕ ਸੋਹਣੀ ਵੈੜ, ਨਾਲ ਬੱਚਾ ਵੀ ਚੰਗਾ ਹੈ, ਵੱਛੀ ਹੈ।
ਠੰਡੀ ਸੀਲ ਆ ਬਾਈ, ਦੁੱਧ 15 ਕਿਲੋ ਹੁਣ ਬੋਲਾ।
ਠੀਕ ਹੈ। ਸੋ ਠੰਡੀ ਸੀਲ ਹੈ, 15 ਕਿਲੋ ਬੋਲਾ ਹੋਊਗਾ। ਇੱਕ ਮੱਝ ਤੁਹਾਨੂੰ ਦਿਖਾਉਣਾ ਹੈ, ਇਹਦਾ ਇੱਕ ਸਿੰਗ ਕੁੰਡਾ ਉੱਪਰ ਨੂੰ ਗਿਆ ਹੋਇਆ ਤੇ ਦੂਜਾ ਟੁੱਟਿਆ ਹੋਇਆ। ਗੁਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਸੂਗੀ ਮੱਝ?
ਇਹ ਤੀਜਾ ਸੂਆ ਸੂਣੀ ਆ ਵੀਰੇ।
ਕਿੰਨਾ ਚਿਰ ਲੈ ਜੂਗੀ ਸੂਣ ਚ ਹਜੇ?
ਇਹਦੇ 24 ਤਰੀਕ ਨੂੰ ਦਿਨ ਪੂਰੇ ਆ ਜੀ।
24 ਨੂੰ, ਹਜੇ ਅੱਜ ਮੇਰੇ ਖਿਆਲ ਚ 18 ਤਰੀਕ ਜਾਂ 19 ਹੋਊ।
19 ਤਰੀਕ ਆ ਜੀ।
ਠੀਕ ਹੈ, 5 ਦਿਨ ਪਏ ਆ ਜੀ।
ਹਾਂਜੀ ਬਾਈ।
ਕੀ ਡਿਮਾਂਡ ਰਹੂਗੀ ਇਹਦੀ ਬਾਈ?
ਇਹਦਾ 1,40,000 ਰੁਪਈਆ ਜੀ।
ਦੋਸਤੋ, ਇੱਕ ਚੀਜ਼ ਜਿਹੜੀ ਮੈਂ ਨੋਟ ਕਰ ਰਿਹਾ, ਚਮੜੀ ਦੇ ਵਿੱਚ ਨਾੜਾਂ ਦੇਖਿਓ ਬਰੀਕ ਬਰੀਕ ਕਿੰਨੀਆਂ ਕੁ ਦਿਸਦੀਆਂ ਤੁਹਾਨੂੰ। ਥਣਾਂ ਦਾ ਸਾਈਜ਼ ਦੇਖ ਲਓ, ਥਣਾਂ 'ਚ ਬਿੱਥੀ ਦੇਖ ਲਓ। ਵੱਡੇ ਢਾਂਚੇ ਦੀ ਮੱਝ ਹੈ, ਇੱਕ ਕਮੀ ਹੈ ਵੀ ਸਿੰਗ ਟੁੱਟਿਆ ਹੋਇਆ, ਬਾਕੀ ਗੁਣ ਹੀ ਗੁਣ ਹੈ। ਤੋਰ ਦੇ ਬਾਈ। ਜੈਡ ਬਲੈਕ ਹੀ ਦੀਂਦੀ ਹੈ, ਪੂਛ 'ਚ ਦੋ ਚਾਰ ਵਾਲ ਭਲਾ ਵਾਈਟ ਹੋਣ, ਢਾਂਚਾ ਚੰਗਾ ਹੈ, ਚਾਰੂ ਹੈ, ਖਾਣ ਪੀਣ ਦੀ ਖੁੱਲੀ ਲੱਗਦੀ ਹੈ। ਹਵਾਨਾ ਤੁਸੀਂ ਦੇਖ ਲਓ, ਅਜੇ 5 ਦਿਨ ਬਾਕੀ ਹੈ। 1,40,000 ਚ ਫੁੱਲ ਬੋਡੀ weight ਵਾਲੀ ਮੱਝ ਮਿਲੂਗੀ ਤੁਹਾਨੂੰ। ਦੇਖੋ ਇਹਦਾ ਸਟਰਕਚਰ, ਚੰਗੀ ਲੱਗੇ ਤਾਂ ਕਾਲ ਬਾਈ ਨੂੰ ਕਰ ਲਿਓ ਤੁਸੀਂ, ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ।
ਇਹ ਬੀੜ ਬੱਧਨੀ ਤੋਂ ਲਈ ਆ ਵੀਰੇ ਆਪਾਂ।
ਅੱਛਾ,
ਮਾਲਕਾਂ ਨਾਲ ਗੱਲ ਵੀ ਕਰਾ ਦਿਆਂਗੇ, ਸ਼ੇਰੂ ਤੋਂ ਗੱਭਣ ਆ ਇਹ, ABS ਵਾਲੇ ਤੋਂ।
ABC ਵਾਲੇ ਤੋਂ।
ਹਾਂਜੀ।
ਠੀਕ ਹੈ,
ਤੇ ਪਹਿਲੇ ਸੂਏ ਹਰਿਆਣੇ ਚੋਂ ਲੈ ਕੇ ਆਏ ਸੀਗੇ, ਦੂਜੇ ਸੂਏ ਉਹਨੇ 18 ਕਿਲੋ ਦੁੱਧ ਕੱਢਿਆ, ਹੁਣ ਵੀ ਉਹ ਆਂਹਦੇ ਅਸੀਂ ਤਸੱਲੀ ਹੀ ਦੇਵਾਂਗੇ ਇਹਦੀ।
ਠੀਕ ਹੈ। ਮਾੜੀ ਪੂਛ ਫੜ ਕੇ ਹਿਲਾਈ ਬਈ ਇਹਨੂੰ। ਸੋ ਦੋਸਤੋ ਬਾਈ ਕਹਿੰਦਾ ਵੀ 18 ਕਿਲੋ ਇਹਨੇ ਦੁੱਧ ਪਿਛਲੇ ਸੂਏ ਕੱਢਿਆ ਤੇ ਤਸੱਲੀ ਮਾਲਕ ਕਹਿੰਦੇ ਅਸੀਂ ਦੇ ਦਿਆਂਗੇ। ਮੈਂ ਖੈਰ ਤੁਸੀਂ ਆਪਦੀ ਸਮਝ ਨਾਲ ਖਰੀਦ ਲਓ, ਪਰ ਉਹ ਮੱਝ ਚੰਗੀ ਲੱਗਦੀ।
ਉਹਨਾਂ ਨੇ ਗਾਈਆਂ ਦਾ ਫਾਰਮ ਸ਼ੁਰੂ ਕਰਿਆ ਹੁਣ।
ਓਕੇ, ਜਿਹੜੀ ਇਹ ਝੋਟੀ ਵੇਚਣ ਲੱਗੇ ਹੋ ਕਰਦੀ ਹੈ?
ਹਾਂਜੀ ਬਾਈ। ਹਾਂਜੀ, ਕੱਟੀ ਹੈ ਘਰ ਦੀ।
ਠੀਕ ਹੈ, ਉਮਰ ਕਿੰਨੀ ਕੁ ਹੋਊਗੀ ਇਹਦੀ?
ਇਹਦੀ ਸਾਲ ਦੀ ਹੋ ਗਈ ਜੀ 13 ਤਰੀਕ ਨੂੰ।
ਸਾਲ ਦੀ ਹੋ ਗਈ ਹੈ।
ਹਾਂਜੀ।
ਠੀਕ ਹੈ, ਕੀ ਰਿਕਾਰਡ ਹੈ, ਪਿਓ ਕਿਹੜੇ ਦੀ ਹੈ?
ਇਹ ਆਪਣੇ HSB ਦੇ ਬੁਲਟ ਦੀ ਆ।
ਬੁੱਲ HSP ਦੇ ਬੁਲਟ ਬੁੱਲ ਦੀ।
ਹਾਂਜੀ।
ਇਹਦੀ ਮਾਂ ਆਪਣੇ ਕੋਲ?
ਮਾਂ ਇਹਦੀ ਆਪਣੇ ਕੋਲੇ ਆ। 20 ਤਰੀਕ ਨੂੰ 8 ਮਹੀਨਿਆਂ ਦੀ ਗੱਭਣ ਹੋ ਜਾਣੀ, 8 ਕਿਲੋ ਦੁੱਧ ਆ ਹੁਣ ਕੋਈ ਚੋ ਸਕਦਾ, ਚਾਰ ਦੰਦ ਆ ਮੂੰਹੋਂ, 14 70 10 ਦੀ ਆਪ।
ਅੱਛਾ, ਇਹਦੀ ਇਹ ਧੀ ਹੈ। ਇਹ ਭਾਈ ਮੇਲਿਆਂ 'ਚ ਵੀ ਪਾਈ ਕਿਸੇ 'ਚ?
ਹਾਂਜੀ। ਹਾਂਜੀ, PDF ਤੋਂ ਤੀਜੇ ਨੰਬਰ ਤੇ ਆਈ ਛੋਟੀਆਂ ਕੱਟੀਆਂ 'ਚ। ਹੁਣ ਖੀਰੀ ਚੜੈਕ ਤੋਂ ਜਿੱਤੀ ਸੀਗੀ, 3 ਮਹੀਨਿਆਂ ਦੀ ਗੱਭਣ ਸੀਗੀ ਤੇ ਤੀਜੇ ਨੰਬਰ ਤੇ ਉੱਥੋਂ ਆਈ ਆ, ਆਪਣੇ ਕੋਲੇ ਸਰਟੀਫਿਕੇਟ ਪਏ ਆ।
ਠੀਕ ਹੈ, ਮੜੇ ਦਿਖਾ ਦਿੰਨੇ ਆਪਾਂ। ਦੋਸਤੋ ਇਸ ਝੋਟੀ ਦੀ ਇਹ ਧੀ ਹੈ।
ਹਾਂਜੀ।
ਇਹ ਝੋਟੀ ਤੁਸੀਂ ਦੇਖ ਲਓ, ਬੁਲਟ ਬੁੱਲ ਦੀ ਹੈ। ਇਹਦੀ ਮਾਂ ਬੜੀ ਚੰਗੀ ਹੈ ਤੇ ਇਹਦੀ ਜਿਹੜੀ ਨਾਨੀ ਉਹ ਵੀ ਆਪਣੇ ਚੈਨਲ ਤੇ ਵੀਡੀਓ ਪਾ ਕੇ ਵੇਚੀ ਹੈ ਬਾਈ।
ਹਾਂਜੀ, ਉਹ 736 ਦੀ ਸੀ, ਉਹਦੀ ਵੀ ਆਪਣੇ ਕੋਲੇ ਵੀਡੀਓ ਪਈ ਆ।
ਠੀਕ ਹੈ, ਇਹ ਦੋਸਤੋ ਸਰਟੀਫਿਕੇਟ ਤੇ ਨਾਲ ਇਹ ਜਿਹੜੀ ਪੋਜੀਸ਼ਨ ਜਦੋਂ ਮਿਲਦੀ ਹੈ ਉਹਦੇ ਤੇ ਦੇਖ ਸਕਦੇ ਹੋ ਤੁਸੀਂ।
ਹਾਂਜੀ, ਇਹ ਟਰਾਫੀ। ਹਾਂ।
ਠੀਕ ਹੈ ਬਾਈ, ਓਕੇ।
ਹਾਂਜੀ।
ਸੋ ਇਸ ਝੋਟੀ ਦੀ ਅੱਗੇ ਧੀ ਹੈ ਜਿਹੜੀ ਬਾਈ ਨੇ ਵੇਚਣੀ ਹੈ। 8 ਮਹੀਨਿਆਂ ਦੀ ਗੱਭਣ, ਹਜੇ ਵੀ 8 ਕਿਲੋ ਦੁੱਧ ਦੇ ਰਹੀ ਹੈ, ਡਰਾਈ ਕਰ ਰਿਹਾ ਬਾਈ। ਚੰਗੇ ਦੁੱਧ ਵਾਲੇ ਰਵੇ ਚੋਂ ਹੈ। ਜਿਹੜੀ ਗੱਲ ਹੋਈ ਵੀ ਝੋਟੀ ਬਾਈ ਕਿਉਂ ਵੇਚ ਰਿਹਾ ਇੰਨੀ ਚੰਗੀ, ਤਾਂ ਬਾਈ ਦੱਸਦਾ ਵੀ ਜਗ੍ਹਾ ਤੰਗ ਹੈ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਇਹ ਦੇਖ ਲਓ ਵੀ ਇਹਨਾਂ ਦੇ ਵਿੱਚ ਹੀ ਆ ਕੇ ਫੇਰ ਇਹ 4 ਪਸ਼ੂ ਹੋਰ ਖੜਨੇ ਆ, ਜਗ੍ਹਾ ਕੰਜਸਟਡ ਹੈ। ਬਾਈ ਇਹ ਕੀ ਰੇਟ ਕਰਦੇ ਹੋ ਇਹਦਾ?
ਇਹਦਾ ਫੋਨ ਤੇ ਕਰਾਂਗੇ ਜੀ।
ਤੋਰ ਦਈਏ ਥੋੜੀ।
ਹਾਂਜੀ।
ਦੋਸਤੋ ਰੇਟ ਇਹਦਾ ਫੋਨ ਤੇ ਰਹੂਗਾ। ਚੰਗੀ ਮੱਝ ਦੀ ਧੀ, ਚੰਗੇ ਬੁੱਲ ਦੀ ਧੀ ਹੈ। ਪਸੰਦ ਆਵੇ ਤਾਂ ਸੰਪਰਕ ਵੀਰ ਨਾਲ ਬਣਾ ਲਓ। ਇਹਨਾਂ ਦਾ ਘਰ ਦਾ ਰਵਾ। ਇਹਦੀ ਜਿਹੜੀ ਉਸ ਝੋਟੀ ਦੀ ਮਾਂ, ਉਹ ਵੀ ਆਪਣੇ ਚੈਨਲ ਤੇ ਵੀਡੀਓ ਪਾ ਕੇ ਵੇਚੀ ਸੀ, ਸ਼ਾਇਦ ਬਹੁਤਿਆਂ ਨੂੰ ਧਿਆਨ 'ਚ ਹੋਵੇ। ਛੋਟਾ ਸਿੰਗ ਕੱਟੀ ਦਾ ਦੋਸਤੋ, ਬਿਲਕੁਲ ਚੰਗਾ ਕੱਦ, ਉਮਰ ਹਜੇ ਛੋਟੀ ਹੈ, 1 ਸਾਲ ਇਹਦੀ ਉਮਰ ਹੈ। ਬਾਕੀ ਆ ਕੇ ਜਿਹੜਾ ਮਰਜ਼ੀ ਵੀਰ ਖਰੀਦਣਾ ਚਾਹਵੇ ਦੇਖਿਓ ਸਮਝੋ।
ਚਾਰ ਹੀ ਥਣ ਆ ਜੀ।
ਥਣ ਦੇਖ ਲਓ ਇੱਕ ਵਾਰ, ਬਟਨ ਬੜੇ ਚੰਗੇ ਉੱਤੇ ਦਿਸਦੇ ਆ ਦੋ, ਤੇ ਇਹਦੇ ਥਣ ਦੇਖ ਸਕਦੇ ਹੋ ਤੁਸੀਂ। ਠੀਕ ਹੈ ਬਾਈ। ਅੱਛਾ ਬਾਈ, ਜਿਹੜੀ ਇਹ ਵੈੜ ਰਹੇਗੀ ਵਿਖਾਉਣ ਵਾਲੀ, ਕੀ ਡਿਟੇਲ ਹੈ, ਕਿੰਨਵਾਂ ਸੂਆ,
ਹਾਂਜੀ। ਇਹ ਪਹਿਲਾ ਸੂਆ ਬਾਈ, 6 ਦੰਦ ਦਾ, ਤੇ ਇਹਦੇ 22 ਤਰੀਕ ਨੂੰ ਮਾਲਕਾਂ ਨੇ ਦੱਸਿਆ ਦਿਨ ਪੂਰੇ ਆ।
ਕਿੰਨਾ ਚਿਰ ਲਊ ਸੂਣ ਚ? ਠੀਕ ਹੈ, ਕੀ ਡਿਮਾਂਡ ਰਹੂਗੀ?
ਹਾਂਜੀ। ਇਹਦਾ 95,000 ਰੁਪਈਆ ਬਾਈ।
ਤੋਰੀ ਰੇਟ 95,000 ਹੈ। ਦਿਨ ਲਗਭਗ ਪੂਰੇ ਹੀ ਆ, 3 ਕੁ ਦਿਨ ਰਹਿੰਦੇ ਆ ਦਿਨ ਪੂਰੇ ਹੋਣ ਚ। 6 ਦੰਦ ਹੈ, ਸੂਆ ਪਹਿਲਾ ਸੂਆ, 95,000 ਰੇਟ ਹੈ। ਹਵਾਨਾ ਫਿਟਿੰਗ ਵਾਲਾ, ਬਾਕੀ ਜੋ ਢਾਂਚਾ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲੈਣਾ, ਕੋਲ ਆ ਕੇ ਤੁਸੀਂ ਪਾਸ ਕਰ ਲਿਓ ਜੀ। ਥਣ ਹੱਥੀਂ ਚੁਆਈ ਵਾਲਾ ਰੱਖੂਗੀ, ਮੋਟਾ ਥਣ। ਹਾਈਟ ਲੈਂਥ ਤੁਸੀਂ ਇੱਥੋਂ ਦੇਖੋ। ਸੋ ਇਹ ਵੈੜ ਵੀ ਦੋਸਤੋ ਵਿਕਰੀ ਵਾਸਤੇ ਸੀ। ਸੋ ਅੱਜ ਦੀ ਵੀਡੀਓ ਦੇ ਇਹ ਚਾਰ ਪਸ਼ੂ ਬਾਈ ਕੋਲ ਵਿਕਾਊ ਸੀ ਤੇ ਚਾਰੇ ਹੀ ਤੁਹਾਨੂੰ ਦਿਖਾਤੇ ਆ। ਨੰਬਰ ਵੀਰ ਦਾ ਸਕਰੀਨ ਉੱਤੇ ਆ, ਤੁਸੀਂ ਇਸ ਨੰਬਰ ਤੇ ਕਾਲ ਕਰਨੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।